ਬੋਲ ਹਰਮਗਵਾਹ ਕੀਪਕਵਾਹ ਕਰ ਨਹੀਂ ਕੀ ਕਹਿ ਕਹਿ ਰਿਹਾ ਤੂੰ ਬੀੜੀ ਪੀ ਰਹੇ ਓਥੇ ਖਲੋ ਕੇ ਤੂੰ ਪਿੰਡਰਾ ਵਾਲਾ ਲੱਗਾ ਪੱਪਾ ਬੋਲ ਰਿਹਾ ਪਿੰਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ ਮੈਂ ਡਰਾਉਣ ਵਾਸਤੇ ਆ ਮੀਡੀਆ ਵਾਲੇ ਆ ਸੀ ਪੱਗ ਬਣ ਕੇ ਤੂੰ ਮੀਡੀਆ ਕੋ ਮੇਰੇ ਤੇ ਅਫਸਰ ਲੈ ਤੇ ਤੁਸੀਂ ਬੀੜੀ ਪੀ ਰਹੇ ਹੋ ਸਰਦਾਰ ਹੋ ਕੇ ਚੰਗਾ ਲੱਗ ਰਿਹਾ ਤੁਸੀਂ ਮੈਂ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ ਲੈ ਬੰਗੇ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ ਭਲੀ ਕੀ ਨਾਲੀ ਆਪਣਾ ਤੁਸੀਂ ਸੀ ਲੈਣਾ ਅਸੀਂ ਲੈਣਾ ਤੁਸੀਂ ਸੇਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਮੈਂ ਇੱਥੇ ਗੁਰਦੁਆਰਾ ਖੁੱਲੀ ਬੈਠਾ ਅੱਛਾ ਤਮਨ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ ਦਾੜੀ ਰੱਖ ਕੇ। ਪੱਗ ਬਿਜਲੀ ਨਾਲ ਬਣਾਉਂਦਾ ਸੀ। ਮੀਡੀਆ ਮੈਨੂੰ ਇਹਦਾ ਪਤਾ ਹੈ। ਹਾਂਜੀ। ਜੇ ਸੇਖ ਹੋਗੇ ਤੁਸੀਂ ਬੀੜੀ ਪੀ ਰਹੋ ਸਰਯਮ। ਮੈਂ ਵੀ ਲੈ ਰਹਾ। ਮੈਂ ਮੈਂ ਲੈ ਰਹਾ ਮੈਂ ਸੇਖਾ ਮੈਨੂੰ ਬੁਰਾ ਲੱਗਿਆ। ਜਾ ਕੇ ਆਪਣਾ ਕੰਮ ਕਰ। ਤਾ ਕੰਮ ਨਹੀਂ ਕਰ ਰਿਹਾ ਆਪਣਾ। ਹੋਰ ਨਾ ਕਰੇ। ਇਹ ਲੋਕਾਂ ਨੂੰ ਗਰਿਆ ਕਰੂ। ਕੀ ਕੰਨ ਜਾਉਗੇ ਮੈਂ ਤੋਪ ਕੋ ਹੋਰ ਨਾਲ ਹੁਣੇ ਕਹਿੰਦਾ ਕੀ ਕਹਿਣਾ ਚਾਹੂੰਗਾ ਤੂੰ ਬਾਹਰ ਨਹੀਂ ਸੀ ਲੱਗਿਆ ਤੇ ਇੱਥੇ ਪੱਕੀ ਖਲਾਰਮ ਬਹੁਤਾ ਵੱਡਾ ਬਣਿਆ ਥਰਦਾ ਪਿੰਡਰਾਂ ਵਾਲਾ ਜੀ ਜਹਾਂ ਦਾ ਕੀ ਕੰਨ ਪਰ ਇਹਨਾਂ ਨੂੰ ਜਿਹੜਾ ਕੋਈ ਅੰਦਰ ਬੋਲੇ ਕਰਬਕਵਾਸ ਕੀਪਕਵਾਸ ਕਰ ਨਹੀਂ ਕੀ ਕਹਿ ਕੇ ਰ ਤੂੰ ਬੀੜੀ ਪੀਰੇ ਉੱਥੇ ਖਲੋਕੇ ਤੋ ਭਿੰਡਰਾ ਵਾਲਾ ਅੱਲਾ ਪੱਪਾ ਬੋਲ ਰਿਓ ਭਿੰਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ ਮੈਂ ਡਰਾਉਣ ਵਾਸਤੇ ਆ ਮੀਡੀਆ ਵਾਲੇ ਆਸੀ ਪੱਗ ਬਣ ਕੇ ਤੂੰ ਮੀਡੀਆ ਕੋ ਮੇਰੇ ਤੇ ਅਫਸਰ ਲੈ ਕੇ ਲੈ ਤੇ ਤੁਸੀਂ ਬੀੜੀ ਪੀਰੇ ਹੋ ਸਰਦਾਰ ਹੋ ਕੇ ਚੰਗਾ ਲੱਗ ਰੇ ਤੁਸੀਂ ਮੈਂ ਅੱਡੇ ਉੱਥੇ ਬਹਿ ਕੇ ਸਭ ਦੇ ਵਿੱਚ ਚੋ ਸ਼ਰਮ ਕਰੋ ਆਪਣੇ ਆਪ ਨੂੰ ਅੱਜ ਆਂ ਗੱਲ ਲੈ ਲੈ ਬੰਦੇ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ ਕਿ ਮਤਲਬ ਪੀੜੀ ਪੀ ਰਿਹਾ ਤੁਸੀਂ ਇੱਕ ਉਹਦੇ ਵਿੱਚ ਲੈਕਚਰ ਡਿਊਟੀ ਲੱਗੀ ਉਹ ਯਾਰ ਥੋੜੇ ਕੋਲ ਕੀ ਦੱਸਦਾ ਅਸੀਂ ਬੈਠ ਨਹੀਂ ਬੈਠ ਸਕਦੇ ਕੱਲਾ ਕੀ ਮੈਂ ਕੀ ਕਰਾਂ ਇਹਨੂੰ ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ ਉਹ ਤਾਂ ਦਿਖਾ ਲੋਕਾਂ ਨੂੰ ਦਿਖਾਓ ਉਹ ਲੋਕਾਂ ਨੂੰ ਦੇਖਣੀ ਹੈ ਲੋਕਾਂ ਨੂੰ ਦੇਖਣੀ ਹੈ ਕੀ ਜਾਨ ਦੇ ਬਰਾਹੀਂ ਤੇ ਲੋਕਾਂ ਚ ਫਿਰਦੇ ਆ ਸਾਰਾ ਦਿਨ ਹਾਂ ਤੁਹਾਨੂੰ ਇਹ ਪੁੱਛਿਆ ਕਿ ਇੱਥੇ ਲਿਖਣ ਡੁੱਟੀ ਹੈ ਮੇਰੇ ਕੋਈ ਡਿਊਟੀ ਨਹੀਂ ਹੈ ਜਾਂ ਤੇ ਕੀ ਕਰਨ ਆਇਓ ਤੁਸੀਂ ਆਦੇ ਆ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆ ਕਿੱਲੇ ਸੀ ਕਰੀਂ ਪ੍ਰੋਬਲਮ ਤੁਸੀਂ ਦੱਸੋ ਵੀ ਨਹੀਂ ਪ੍ਰੋਬਲਮ ਹੈ ਸਾਨੂੰ ਕੀ ਤੁਹਾਨੂੰ ਕੀ ਤੁਸੀਂ ਬੀੜੀ ਪੀ ਰਹੇ ਹੋ ਬੈਠ ਕੇ ਸਭ ਦੇ ਵਿੱਚ ਸਾਹਬ ਜਾਨੀ ਕਿਸ ਟਲ ਤੇ ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਬਾਥਰੂਮ ਦੇ ਕੋਲ ਬੈਠੇ ਨਹੀਂ ਬਾਥਰੂਮ ਕਿੱਥੇ ਬੈਠਿਆ ਹੈ ਤੁਸੀਂ ਕਚੈਰੀ ਦੇ ਵਿੱਚ ਜਿਹੜੀ ਪਾਰਕਿੰਗ ਉਹਦੇ ਵਿੱਚ ਬੈਠ ਕੇ ਤਾਂ ਕਹਿਣ ਦਾ ਕੀ ਆ ਨਹੀਂ ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ ਤੂੰ ਚਾਹੇ ਜੋ ਮਰਜ਼ੀ ਕਹੀ ਜਾ ਬੀੜੀ ਪਲਾਈ ਜਾ ਤੂੰ ਮੋਲੇ ਕਰਮਕੁਆਸ ਕੀਪਕੁਆਸ ਕਰ ਨਹੀਂ ਕੀ ਕਹਿ ਕੇ ਰ ਤੂੰ ਬੀੜੀ ਪੀਰੇ ਉੱਥੇ ਖਲੋਕੇ ਤੋਂ ਭਿੰਡਰਾ ਵਾਲਾ ਅੱਲਾ ਪੱਪਾ ਬੋਲ ਰਿਓ ਭਿੰਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ ਮੈਂ ਡਰਾਉਣ ਵਾਸਤੇ ਆ ਮੀਡੀਆ ਵਾਲੇ ਆਸੀ ਪੱਗ ਬਣ ਕੇ ਤੂੰ ਮੀਡੀਆ ਕੋ ਮੇਰੇ ਤੇ ਅਫਸਰ ਲੈ ਕੇ ਲੈ ਤੁਸੀਂ ਬੀੜੀ ਪੀਰੇ ਹੋ ਸਰਦਾਰ ਹੋ ਕੇ ਚੰਗਾ ਲੱਗ ਰੇ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ ਚੱਲ ਬੰਦੇ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ ਕਿਨਾਂਜੀ ਆਪਣਾ ਤੁਸੀਂ ਜੀ ਲੈਣਾ ਅਸੀਂ ਲੈਣਾ ਤੁਸੀਂ ਸੇਖ ਹੋ ਕੇ ਤੁਸੀਂ ਬੀੜੀ ਪੀਰੇ ਹੋ ਇੱਥੇ ਗੁਰਦੁਆਰਾ ਖੁੱਲੀ ਬੈਠਾ ਅੱਛਾ ਤਮਨ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ ਦਾੜੀ ਰੱਖ ਕੇ। ਪੱਗ ਵੀ ਜਿਹੜਾ ਨੇ ਬਣਾਉਣਾ। ਮੀਡੀਆ ਮੈਨੂੰ ਇਹਦਾ ਪਤਾ ਹੈ। ਹਾਂਜੀ। ਜੇ ਸੇਖ ਹੋਗੇ ਤੁਸੀਂ ਬੀੜੀ ਪੀ ਰਹੋ ਸਰਯਾਮ। ਮੈਂ ਮੈਂ ਲੈ ਰਿਹਾ ਮੈਂ ਸੇਖਾ ਮੈਨੂੰ ਬੁਰਾ ਲੱਗਿਆ। ਜਾ ਕੇ ਆਪਣਾ ਕੰਮ ਕਰ। ਤਾ ਕੰਮ ਨਹੀਂ ਕਰ ਰਿਹਾ ਆਪਣਾ। ਹੋਰ ਨਾ ਕਰੇ। ਇਹ ਲੋਕਾਂ ਨੂੰ ਗ੍ਰਾਹਿਆ ਕਰੋ। ਕੀ ਕਹਿਣਾ ਚਾਹोगे ਤੂੰ ਮੇ ਤੋਂ ਕੋ ਹੋਰ ਨਾਲ ਹੁਣੇ ਕਹਿੰਦਾ ਕੀ ਕਹਿਣਾ ਚਾਹੂੰਗਾ ਤੂੰ ਵਾਹ ਨਹੀਂ ਸੀ ਲੱਗਿਆ ਤੇਰੇ ਇੱਥੇ ਪਗਜੀ ਖਲਾਰਮ ਬਹੁਤਾ ਵੱਡਾ ਬਣਿਆ ਫਿਰਦਾ ਪਿੰਡਰਾਂ ਵਾਲਾ ਜਿੱਦੀ ਰਹਿੰਦਾ ਕੀ ਕਹਿਣਾ ਚਾਹ ਪਰਲੇ ਰਣੂ ਜਿੱਦ ਕੋਈ ਨੰਦ ਬੋਲ ਹਰਪਕਵਾਸ ਕੀਪਕਵਾਸ ਕਰ ਨਹੀਂ ਕੀ ਕਹਿ ਕਹਿ ਰਿਹਾ ਤੂੰ ਬੀੜੇ ਪੀ ਰਿਹਾ ਥੇ ਖਲੋ ਕੇ ਟੋਪੀ ਡਰਾਵਾ ਲੈ ਲੱਲਾ ਪੱਪਾ ਬੋਲ ਰਿਹਾ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ ਮੈਂ ਡਰਾਉਣ ਵਾਸਤੇ ਆ ਮੀਡੀਆ ਵਾਲੇ ਆ ਸੀ ਪੱਗ ਬਣ ਕੇ ਤੂੰ ਮੀਡੀਆ ਕੋ ਮੇਰੇ ਤੇ ਅਫਸਰ ਲੈ ਤੇ ਤੁਸੀਂ ਬੀੜੇ ਪੀ ਰਹੇ ਹੋ ਸਰਦਾਰ ਹੋ ਕੇ ਚੰਗਾ ਲੱਗ ਰਿਹਾ ਤੁਸੀਂ ਮੈਂ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ ਉਹ ਸ਼ਰਮ ਕਰੋ ਆਪਣੇ ਆਪ ਨੂੰ ਲੈ ਬੰਗੇ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ ਕਿ ਮਤਲਬ ਪੀੜੀ ਪੀੜਾ ਤੁਸੀਂ ਇੱਕ ਉਹਦੇ ਵਿੱਚ ਲੈਕਚਰ ਡਿਊਟੀ ਲੱਗੀ ਉਹ ਯਾਰ ਥੋੜੇ ਕੋਲ ਕਿਸੇ ਵੈਸੇ ਨਹੀਂ ਬੈਠ ਸਕਦੇ ਕੀ ਮੈਂ ਕੀ ਕਰਾਂ ਇਹਨੂੰ ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ ਉਹ ਤਾਂ ਦਿਖਾ ਲੋਕਾਂ ਨੂੰ ਦਿਖਾਓ ਉਹ ਲੋਕਾਂ ਨੂੰ ਦੇਖਣੀ ਹੈ ਲੋਕਾਂ ਨੂੰ ਦੇਖਣੀ ਹੈ ਦੇਖੀ ਜਾਂਦੇ ਮੈਂ ਅਸੀਂ ਤਾਂ ਲੋਕਾਂ 'ਚ ਫਿਰਦੇ ਆ ਸਾਰਾ ਦਿਨ ਹਾਂ ਤਾਂ ਨਹੀਂ ਪੁੱਛਿਆ ਉਹਦੀ ਲੈਕਚਰ ਡਿਊਟੀ ਇੱਥੇ ਮੇਰੇ ਕੋਲ ਡਿਊਟੀ ਨਹੀਂ ਹੈ। ਇੱਥੇ ਕੀ ਕਰਨ ਆਇਓ ਤੁਸੀਂ ਆਦੇ? ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀ ਨੂੰ ਮਿਲਣ ਵਾਸਤੇ ਆਇਆ। ਕਿਹੜੇ ਅਧਿਕਾਰੀ ਨੂੰ ਪ੍ਰੋਬਲਮ ਤੁਸੀਂ ਦੱਸੋਗੇ? ਨਹੀਂ ਪ੍ਰੋਬਲਮ ਹੈ ਸਾਨੂੰ। ਕੀ ਤੁਹਾਨੂੰ ਕੀ ਪ੍ਰੋਬਲਮ? ਤੁਸੀਂ ਬੀੜੀ ਪੀਰੇ ਹੋ ਬੈਠ ਕੇ ਸਭ ਦੇ ਵਿੱਚ ਸਾਹਵ ਜਿਹੜੀ ਸਥਲ ਤੇ ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਬਾਥਰੂਮ ਦੇ ਕੋਲ ਬੈਠੇ। ਨਹੀਂ ਬਾਥਰੂਮ ਕਿੱਥੇ ਬੈਠਿਆ? ਇਹ ਤੁਸੀਂ ਕਚੈਰੀ ਦੇ ਵਿੱਚ ਤੇ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬੈਠ ਕੇ ਕਹਿਣ ਦਾ ਕੀ ਆ? ਨਹੀਂ ਤੁਸੀਂ ਬੀੜੀ ਪੀਰੇ ਹੋ ਕਿ ਨਹੀਂ? ਤੂੰ ਚਾਹ ਜੋ ਮਰਜ਼ੀ ਕਹੀ ਜਾ। ਬੀੜੀ ਪਤਲਾਈ ਜਾ ਤੂੰ ਜੋ ਮਰਜ਼ੀ ਭਲਾਈ ਜਾ ਲੋਕਾਂ ਨੂੰ ਮੈਂ ਕੀ ਲੈਣਾ? ਮੇਰਾ ਆਪਣ